ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਤੌਰ ਤੇ ਦੂਜਿਆਂ ਨੂੰ ਉਪਦੇਸ਼ ਦੇਣਾ ਬਹੁਤ ਸੌਖਾ ਹੁੰਦਾ ਆ, ਪਰ ਜਦੋਂ ਕੋਈ ਗੱਲ ਆਪਣੀ ਜ਼ਿੰਦਗੀ ਵਿੱਚ ਲਾਗੂ ਕੀਤੇ ਬਿਨਾਂ ਬੋਲੀ ਜਾਂਦੀ ਹੈ ਨਾ, ਉਹ ਦੁਨੀਆ ਦੇ ਵਿੱਚ ਬਹੁਤਾ ਅਸਰ ਨਹੀਂ ਕਰਦੀ। ਭਾਵਾਂ ਕਿ ਇਹ ਗੱਲ ਸਮਝ ਕਿਸੇ ਵਿਰਲੇ ਟਾਵੇਂ ਨੂੰ ਆਉਂਦੀ ਹੈ, ਪਰ ਬਹੁਤਾਤ ਐਸੀ ਹੈ ਕਿ ਸਭ ਕਹਤੇ ਹੈ ਪਾਇਆ ਘਾਟ ਨਾ ਕਿਸ ਹੀ ਕਹਾਇਆ। ਕਹਿੰਦੇ ਨੇ ਇੱਕ ਵਾਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੀ ਘਟਨਾ ਆ। ਮਹਾਰਾਜ ਜੀ ਦੀ ਉਸ ਵੇਲੇ ਉਮਰ ਛੋਟੀ ਸੀ। ਮਹਾਰਾਜ ਜੀ ਦਾ ਇੱਕ ਸੰਗੀ, ਉਹਨੂੰ ਗੁੜ ਖਾਣ ਦੀ ਬਹੁਤ ਆਦਤ। ਉਹਨੇ ਮਾਤਾ ਜੀ ਨੂੰ ਪਤਾ ਸੀ ਕਿ ਮੇਰੇ ਪੁੱਤਰ ਦੀ ਲਿਹਾਜ਼ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਨਾਲ ਆ। ਉਹ ਇੱਕ ਦਿਨ ਆਪਣੇ ਪੁੱਤਰ ਨੂੰ ਬਾਹੋਂ ਫੜ ਕੇ ਮਹਾਰਾਜ ਕੋਲ ਲੈ ਗਈ। ਕਹਿੰਦੇ, ਮਹਾਰਾਜ ਜੀ ਇੱਕ ਕਿਰਪਾ ਕਰੋ, ਤੁਸੀਂ ਤੇ ਬੜੇ ਸਿਆਣੇ ਜੇ, ਤੁਹਾਡਾ ਸਾਧੂ ਸੁਭਾਅ ਆ, ਆਹ ਤੁਹਾਡਾ ਜਿਹੜਾ ਦੋਸਤ ਆ ਨਾ ਗੁੜ ਬਹੁਤ ਖਾਂਦਾ ਆ। ਮਹਾਰਾਜ ਜੀ ਚੁੱਪ ਰਹੇ, ਕਹਿੰਦੇ ਜੀ ਕੋਈ ਨਹੀਂ ਕਹਿ ਦਿਆਂਗੇ। ਉਹ ਫਿਰ ਹਫ਼ਤੇ ਬਾਅਦ ਆਪਣੇ ਪੁੱਤਰ ਨੂੰ ਲੈ ਆਈ। ਮਹਾਰਾਜ ਜੀ ਨੇ ਫਿਰ ਕਿਹਾ, ਕਹਿੰਦੇ ਜੀ ਕੋਈ ਨਹੀਂ ਅਸੀਂ ਕਵਾਂਗੇ। ਤੀਸਰੀ ਵਾਰੀ ਜਦੋਂ ਫਿਰ ਉਹ ਆਈ ਨਾ, ਉਹਨੇ ਫਿਰ ਮਹਾਰਾਜ ਨੂੰ ਕਿਹਾ, ਕਹਿੰਦੇ ਮਹਾਰਾਜ ਜੀ ਤੇ ਗੁੜ ਖਾਣ ਦੀ ਆਦਤ ਤੁਹਾਡੇ ਕਹੇ ਤੇ ਵੀ ਨਹੀਂ ਛੱਡਦਾ ਪਿਆ। ਮਹਾਰਾਜ ਜੀ ਕਹਿੰਦੇ ਜੀ ਅਸੀਂ ਤੇ ਕਿਹਾ ਹੀ ਨਹੀਂ। ਮਹਾਰਾਜ ਜੀ ਫਿਰ ਉਹਨੂੰ ਬੱਚੇ ਨੂੰ ਕਹਿੰਦੇ ਕਹਿੰਦੇ ਵੀ ਨਹੀਂ ਗੁੜ ਨਹੀਂ ਖਾਣਾ ਚਾਹੀਦਾ, ਇਹਦੇ ਨਾਲ ਜ਼ਿਆਦਾ ਖਾਈਏ ਤੇ ਪੇਟ ਖਰਾਬ ਹੋ ਜਾਂਦਾ ਆ। ਉਹਨੇ ਕਿਹਾ ਜੀ ਮੈਂ ਅੱਜ ਤੋਂ ਬਾਅਦ ਨਹੀਂ ਖਾਵਾਂਗਾ। ਉਹ ਲੜਕੇ ਦੀ ਮਾਂ ਕਹਿਣ ਲੱਗੀ, ਮਹਾਰਾਜ ਜੀ ਵੀ ਆਹ ਜਿਹੜੀ ਗੱਲ ਤੁਸੀਂ ਹੁਣ ਬੋਲੀ ਏ, ਅੱਜ ਤੋਂ ਜਦੋਂ ਮੈਂ ਤੁਹਾਡੇ ਕੋਲ ਹਫ਼ਤਾ ਭਰ ਪਹਿਲਾਂ ਆਈ ਸੀ ਉਦੋਂ ਵੀ ਤਾਂ ਬੋਲ ਸਕਦੇ ਸੀ। ਮਹਾਰਾਜ ਜੀ ਕਹਿੰਦੇ ਜੀ ਨਹੀਂ, ਸਾਨੂੰ ਹੁਕਮ ਨਹੀਂ ਸੀਗਾ। ਕਾਰਨ? ਕਹਿੰਦੇ ਕਾਰਨ ਇਹ ਹੈ ਕਿ ਅਸਲ ਦੇ ਵਿੱਚ ਉਸ ਵੇਲੇ ਅਸੀਂ ਬਹੁਤ ਗੁੜ ਖਾਂਦੇ ਸਾਂ। ਅਸੀਂ ਜਿਹੜਾ ਕੰਮ ਖੁਦ ਕਰਦੇ ਹੋਈਏ, ਜਿੰਨਾ ਚਿਰ ਅਸੀਂ ਨਹੀਂ ਛੱਡਿਆ ਉਹ ਦੂਜਿਆਂ ਨੂੰ ਨਹੀਂ ਅਸੀਂ ਕਹਿ ਸਕਦੇ। ਕਹਿੰਦੇ ਤਾਂ ਕਰਕੇ ਅਸੀਂ ਇਹਨੂੰ ਨਹੀਂ ਕਿਹਾ, ਹੁਣ ਅਸੀਂ ਇਹਨੂੰ ਕਿਹਾ ਇਹਨੇ ਛੱਡ ਵੀ ਜਾਣਾ ਆ। ਜ਼ਿੰਦਗੀ ਦੇ ਵਿੱਚ ਆਹ ਵਰਤਾਰਾ ਕਿਸੇ ਭਾਗਾਂ ਵਾਲੇ ਨੂੰ ਸਮਝ ਆਉਂਦਾ ਹੈ। ਰੱਬ ਅੱਗੇ ਅਰਦਾਸ ਕਰਿਆ ਜੇ ਸਾਡੇ ਵਰਗੇ ਇਹਨਾਂ ਚੀਜ਼ਾਂ ਨੂੰ ਵੀ ਇਹ ਗੱਲ ਮਹਾਰਾਜ ਦੇ ਘਰ ਦੀ ਸਮਝ ਆ ਜਾਏ ਕਿ ਬਿਨਾਂ ਕਮਾਇਆ ਬਿਨਾਂ ਸਮਝਿਆਂ ਗੁਰੂ ਘਰ ਦੀ ਰਹਿਮਤ ਛਤਰ ਛਾਇਆ ਨਹੀਂ ਮਾਣੀ ਜਾ ਸਕਦੀ, ਤੇ ਜਿੰਨਾ ਚਿਰ ਆਪ ਨਹੀਂ ਮਾਣਦੇ ਓਨਾ ਚਿਰ ਅਸੀਂ ਕਿਸੇ ਦੀ ਵੀ ਝੋਲੀ ਨਹੀਂ ਭਰ ਸਕਦੇ।